ਅੱਜ ਆਇਆ ਬਹੁਤ ਹੀ ਸ਼ਾਨਦਾਰ ਲੋਕੇਸ਼ਨ ਰੋਪੜ ਡੈਮ। ਸੋ ਇਹ ਬਹੁਤ ਹੀ ਸੋਹਣਾ ਡੈਮ ਆ। ਅੱਜ ਥੋੜਾ ਇੱਥੇ ਕੰਮ ਚੱਲ ਰਿਹਾ, ਜਿੱਦਾਂ ਕਿ ਇਹ ਨਹਿਰ ਨੂੰ ਪੱਕੀ ਕਰ ਰਹੇ ਆ ਪਾਣੀ ਦੀ ਸਪਲਾਈ ਵਧਾਉਣ ਦੇ ਲਈ, ਪਰ ਬਹੁਤ ਵਧੀਆ ਲੋਕੇਸ਼ਨ ਹੈ, ਬਹੁਤ ਹੀ ਸ਼ਾਨਦਾਰ। ਸ਼ਾਮ ਨੂੰ ਤਾਂ ਇੱਥੇ ਦਾ ਨਜ਼ਾਰਾ ਹੀ ਦੇਖਣ ਵਾਲਾ ਹੁੰਦਾ। ਸੋ ਹੁਣ ਥੋੜਾ ਕੰਸਟਰਕਸ਼ਨ ਵਰਕ ਚੱਲ ਰਿਹਾ, ਦੇਖ ਸਕਦੇ ਹੋ ਤੁਸੀਂ। ਸ਼ਾਮ ਵੇਲੇ ਦਾ ਨਜ਼ਾਰਾ ਹੀ ਇੱਥੇ ਵੱਖਰਾ ਹੁੰਦਾ ਹੈ। ਭਾਵੇਂ ਹੁਣ ਇੱਥੇ ਬਹੁਤ ਕੁਝ ਚੱਲ ਰਿਹਾ ਹੈ, ਕਿਉਂਕਿ ਪਾਣੀ ਦੀ ਸਪਲਾਈ ਵਧਾਉਣ ਦੇ ਲਈ ਨਹਿਰ ਨੂੰ ਪੱਕਿਆ ਕੀਤਾ ਜਾ ਰਿਹਾ ਤੇ ਵਿੱਚੋਂ ਜਿੰਨਾ ਵੀ ਕੰਕਰੀਟ ਨਿਕਲਦਾ ਉਹਨੂੰ ਇਸ ਥਾਂ ਤੇ ਸੁੱਟਿਆ ਜਾ ਰਿਹਾ। ਹਾਲਾਂਕਿ ਇਹ ਬਹੁਤ ਗ੍ਰੀਨ ਏਰੀਆ ਹੁੰਦਾ ਇੱਥੇ। ਇੱਥੇ ਛੋਟਿਆਂ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਸ਼ਾਮ ਸਵੇਰੇ ਇੱਥੇ ਸੈਰ ਕਰਨ ਲਈ ਆਉਂਦੇ ਨੇ। ਜਦੋਂ ਕਦੇ ਵੀ ਤੁਸੀਂ ਗਰਮੀਆਂ ਦੇ ਵਿੱਚ ਇੱਥੇ ਆਓ ਤਾਂ ਇੱਥੇ ਦਾ ਨਜ਼ਾਰਾ ਹੀ ਵੱਖਰਾ ਹੁੰਦਾ ਹੈ ਤੇ ਬਹੁਤ ਹੀ ਜ਼ਿਆਦਾ ਠੰਡਕ ਮਹਿਸੂਸ ਹੁੰਦੀ ਹੈ। ਤੁਸੀਂ ਦੇਖ ਸਕਦੇ ਹੋ ਆ ਸਾਹਮਣੇ ਕੰਮ ਚੱਲ ਰਿਹਾ ਹੈ, ਨਹਿਰ ਪੱਕੀ ਕੀਤੀ ਜਾ ਰਹੀ ਹੈ ਤੇ ਵਿੱਚੋਂ ਕੰਕਰੀਟ ਕੱਢ ਕੇ ਅਲੱਗ-ਅਲੱਗ ਥਾਵਾਂ ਤੇ ਰੱਖਿਆ ਜਾ ਰਿਹਾ ਹੈ। ਅੰਗਰੇਜ਼ਾਂ ਦੀ ਤਕਨੀਕ ਨਾਲ ਬਣਿਆ ਇਹ ਪੁਲ ਅੱਜ ਵੀ ਇਮਾਰਤੀ ਮਜ਼ਬੂਤੀ ਦੀ ਇੱਕ ਮਿਸਾਲ ਹੈ। ਸ਼ਾਮ ਵੇਲੇ ਇੱਥੇ ਬਹੁਤ ਰੌਣਕਾਂ ਲੱਗਦੀਆਂ ਨੇ। ਸਾਹਮਣੇ ਦੇਖ ਸਕਦੇ ਹੋ ਤੁਸੀਂ ਡੈਮ। ਤੇ ਇੱਥੇ ਇਕੱਲੀ ਇੱਕ ਲੋਕੇਸ਼ਨ ਨਹੀਂ ਹੈ, ਬਹੁਤ ਸਾਰੀਆਂ ਦਰਸ਼ਨੀ ਥਾਵਾਂ ਨੇ। ਇਹ ਜਗ੍ਹਾ ਦਾ ਨਜ਼ਾਰਾ ਸ਼ਾਮ ਨੂੰ ਵੇਖਣ ਵਾਲਾ ਹੁੰਦਾ ਹੈ। ਸਾਹਮਣੇ ਦੇਖ ਸਕਦੇ ਹੋ ਤੁਸੀਂ ਸਤਲੁਜ ਨਦੀ ਤੇ ਸਾਹਮਣੇ ਗੁਰਦੁਆਰਾ ਸਾਹਿਬ ਨੇ। ਬਹੁਤ ਹੀ ਆਨੰਦਮਈ ਦ੍ਰਿਸ਼ ਤੇ ਰਣਜੀਤ ਬਾਗ ਦੀਆਂ ਤਸਵੀਰਾਂ ਵੀ ਦੇਖ ਸਕਦੇ ਹੋ ਸਾਹਮਣੇ। ਸੋ ਇਹ ਸੀ ਸਫ਼ਰ ਅੱਜ ਦਾ ਰੋਪੜ ਸ਼ਹਿਰ ਦਾ, ਜਿਹਨੂੰ ਰੂਪਨਗਰ ਵੀ ਕਿਹਾ ਜਾਂਦਾ, ਤੇ ਮੱਕੀ ਦੀ ਰੋਟੀ ਤੇ ਸਰੋਂ ਦੇ ਸਾਗ ਪਰ ਆ ਕੇ ਖਤਮ ਹੋਇਆ।